ਤੁਸੀਂ ਅਕਸਰ ਦੇਖਿਆ ਹੋਣਾ ਵੀ ਕਈ ਲੋਕ ਬਹੁਤ ਜ਼ਿਆਦਾ ਹੱਥ ਧੋਈ ਜਾਂਦੇ ਨੇ ਵਾਰ-ਵਾਰ, ਜਾਂ ਘਰ ਦੀ ਬੈੱਡ ਸ਼ੀਟ ਨੂੰ ਇਹ ਵਾਰ-ਵਾਰ ਸਹੀ ਕਰੀ ਜਾਣਗੇ, ਉਹਦੇ 'ਚ ਕੋਈ ਵਲ ਨਹੀਂ ਰਹਿਣ ਦੇਣਗੇ, ਭਾਂਡੇ ਚਿਣ ਚਿਣ ਰੱਖੀ ਜਾਣਗੇ, ਬਹੁਤ ਜ਼ਿਆਦਾ ਸਫਾਈ ਰੱਖਣਗੇ। ਜੇ ਮਾੜਾ ਜਿਹਾ ਵੀ ਬੱਚੇ ਨੇ ਜੁੱਤੀ ਇੱਧਰ ਉੱਧਰ ਰੱਖਤੀ ਜਾਂ ਚਾਬੀ ਹਸਬੈਂਡ ਨੇ ਲਿਆ ਕੇ ਇੱਧਰ ਉੱਧਰ ਰੱਖਤੀ ਤੇ ਪੂਰਾ ਘਰ 'ਚ ਕਲੇਸ਼ ਪੈ ਜਾਂਦਾ। ਆਪਾਂ ਉਹਦੇ ਬਾਰੇ 'ਚ ਗੱਲ ਕਰਦੇ ਹਾਂ। ਮੈਂ Dr Kulbir Singh. ਆਪਾਂ ਅੱਜ ਗੱਲ ਕਰਾਂਗੇ ਵੀ ਜਿਹੜੇ ਲੋਕ ਇਹ ਵਾਰ-ਵਾਰ ਹੱਥ ਧੋਂਦੇ ਨੇ ਜਾਂ ਇੰਨੀ ਜ਼ਿਆਦਾ ਸਫਾਈ ਰੱਖਦੇ ਨੇ, ਇੰਨੇ ਜ਼ਿਆਦਾ ਔਰਡਰ ਦੇ ਵਿੱਚ ਚੀਜ਼ਾਂ ਰੱਖਦੇ ਨੇ, ਚਿਣ ਚਿਣ ਕੇ ਹਰ ਥਾਂ ਐਨ ਐਕੂਰੇਟ ਰੱਖਣੀ ਹੈ, ਘਰ ਨੂੰ ਬਹੁਤ ਜ਼ਿਆਦਾ ਹੀ ਲੋੜ ਤੋਂ ਵੱਧ ਸਾਫ਼ ਕਰਦੇ ਨੇ, ਵੀ ਇਹ ਕੀ ਹੈ, ਉਹਦੇ ਬਾਰੇ 'ਚ ਆਪਾਂ ਗੱਲ ਕਰਦੇ ਹਾਂ। ਇਹਨੂੰ ਓਬਸੈਸਿਵ ਕੰਪਲਸਿਵ ਡਿਸਆਰਡਰ ਕਹਿੰਦੇ ਹਾਂ। ਇਹ ਇੱਕ ਮੈਂਟਲ ਡਿਸੀਜ਼ ਹੈ। ਇਹਦੇ ਵਿੱਚ ਲੋਕਾਂ ਦੇ ਵਿੱਚ ਕੀ ਹੁੰਦਾ, ਜ਼ਿਆਦਾਤਰ ਬੇਲੋੜੀ ਉਹਨਾਂ ਦੇ ਕਈ ਵਾਰੀ ਜਿਹੜੇ ਹੈਗੇ ਥੋਟਸ ਆਉਣਗੇ, ਉਹ ਵਾਰ-ਵਾਰ ਉਹਨਾਂ ਨੂੰ ਤੰਗ ਕਰਨਗੇ, ਇਮੇਜ ਹੋਣਗੇ ਉਹਨਾਂ ਦੇ ਕਿ ਫਿਕਸ, ਉਹ ਵਾਰ-ਵਾਰ ਆਉਣਗੇ। ਇਸੇ ਤਰ੍ਹਾਂ ਉਹਨਾਂ ਦੇ ਵਿੱਚ ਫੀਅਰ ਹੋਏਗਾ ਕੰਟੇਜੀਅਸ ਡਿਸੀਜ਼ਸ ਦਾ ਵੀ ਕਿਤੇ ਮੈਨੂੰ ਕੋਈ ਇਨਫੈਕਸ਼ਨ ਨਾ ਹੋ ਜਾਵੇ। ਉਹ ਕਿਸੇ ਨੂੰ ਹੱਥ ਨਹੀਂ ਮਿਲਾਉਣਗੇ, ਪੇਸ਼ੈਂਟ ਦੀ ਖਬਰ ਲੈਣ ਗਏ ਨੇ ਉੱਥੇ ਬੈਠਣਗੇ ਨਹੀਂ, ਕਿਸੇ ਦੇ ਬੈੱਡ 'ਤੇ ਨਹੀਂ ਬੈਠਣਗੇ, ਬਹਿ ਕੇ ਤਾਂ ਕਿ ਫਟਾਫਟ ਕੱਪੜੇ ਬਦਲਣਗੇ, ਹੱਥ ਧੋਈ ਜਾਣਗੇ, ਵਾਰ-ਵਾਰ ਭਾਂਡੇ ਧੋਣਗੇ, ਨਹਾਉਣ ਤੋਂ ਬਾਅਦ ਵੀ ਦੁਬਾਰਾ ਪੈਰ ਧੋ ਲੈਣਗੇ। ਇਹ ਮੈਂਟਲ ਡਿਸੀਜ਼ਸ ਹੈ ਜਿਹਨੂੰ ਓਬਸੈਸਿਵ ਕੰਪਲਸਿਵ ਡਿਸਆਰਡਰ ਕਹਿੰਦੇ ਹਾਂ ਆਪਾਂ। ਕਈ ਵਾਰੀ ਇੰਟਰੂਸਿਵ ਸੈਕਸੁਅਲ ਥੋਟਸ ਆਉਂਦੇ ਨੇ ਪੇਸ਼ੈਂਟ ਦੇ ਅੰਦਰ, ਉਹਨੂੰ ਕੰਟਰੋਲ ਵਾਰ-ਵਾਰ ਆਉਂਦੇ ਨੇ, ਤੰਗ ਕਰਦੇ ਨੇ, ਉਹ ਤੋਂ ਕੰਟਰੋਲ ਨਹੀਂ ਹੁੰਦੇ। ਇੱਦਾਂ ਦੇ ਉਹਦੇ 'ਚ ਸਿੰਪਟਮਸ ਆ ਜਾਂਦੇ ਨੇ। ਜਿੰਦਾ ਲਾਤਾ, ਉਹਨੂੰ ਵਾਰ-ਵਾਰ ਚੈੱਕ ਕਰੀ ਜਾਣਾ ਵੀ ਮੈਂ ਲਾਤਾ ਸੀ, ਕਾਰ ਲੌਕ ਕਰਤੀ, ਉਹਨੂੰ ਫੇਰ ਦੇਖਣ ਜਾਣਾ ਵੀ ਮੈਂ ਕਾਰ ਲੌਕ ਕਰਤੀ ਸੀ, ਡਿੱਗੀ ਲੌਕ ਆ ਉਹਦੀ। ਇਹ ਪੇਸ਼ੈਂਟ ਵਿਚਾਰੇ ਬਹੁਤ ਜ਼ਿਆਦਾ ਤੰਗ ਹੁੰਦੇ ਨੇ ਕਿਉਂਕਿ ਇਹ ਉਹਨਾਂ ਤੋਂ ਵੱਸ 'ਚ ਨਹੀਂ ਹੁੰਦਾ, ਉਹ ਵਾਰ-ਵਾਰ ਕਰੀ ਜਾਂਦੇ ਨੇ, ਹੱਥ ਧੋਈ ਜਾਣਗੇ, ਬਿਮਾਰੀ ਤੋਂ ਡਰੀ ਜਾਣਗੇ, ਕੰਟੇਜੀਅਸ ਡਿਸੀਜ਼ਸ ਤੋਂ। ਇੱਥੇ ਕੀ ਹੈ ਇਹਦਾ, ਇਹਦੇ 'ਚ ਕੀ ਹੈ ਵੀ ਪੇਸ਼ੈਂਟ ਬਹੁਤ ਜ਼ਿਆਦਾ ਤੰਗ ਹੁੰਦਾ ਇਹਨਾਂ ਚੀਜ਼ਾਂ ਨੂੰ ਲੈ ਕੇ। ਈਵਨ ਫੈਮਿਲੀ ਮੈਂਬਰ ਵੀ ਤੰਗ ਹੁੰਦੇ ਨੇ ਕਿਉਂਕਿ ਉਹ ਦੂਜਾ ਜੇ ਕੋਈ ਗਲਤੀ ਕਰਦਾ ਤਾਂ ਉਹਨੂੰ ਡਾਂਟਦੇ ਨੇ ਵੀ ਤੂੰ ਕਿਉਂ ਕੀਤਾ, ਤੂੰ ਗੰਦ ਕਿਉਂ ਪਾਤਾ, ਤੂੰ ਸਮਾਨ ਇੱਥੇ ਕਿਉਂ ਨਹੀਂ ਰੱਖਿਆ, ਇੱਥੇ ਕਿਉਂ ਨਹੀਂ ਰੱਖਿਆ। ਬਹੁਤ ਜ਼ਿਆਦਾ ਲੋਕਾਂ ਦੇ ਘਰਾਂ 'ਚ ਇਸ ਚੀਜ਼ ਨੂੰ ਲੈ ਕੇ ਵੀ ਕਲੇਸ਼ ਹੁੰਦਾ। ਮੇਰੇ ਕੋਲ ਬਹੁਤ ਪੇਸ਼ੈਂਟ ਨੇ ਜਿਨ੍ਹਾਂ ਦੇ ਵਿੱਚ ਇਹ ਘਰ 'ਚ ਕਲੇਸ਼ ਰਿਹਾ ਅਤੇ ਉਹਨਾਂ ਨੂੰ ਮੈਂ ਮੈਡੀਸਨ ਦਿੱਤੀ। ਜੇ ਹਸਬੈਂਡ 'ਚ ਸੀ ਤਾਂ ਹਸਬੈਂਡ ਨੂੰ ਦਿੱਤੀ, ਜੇ ਵਾਈਫ ਸੀ ਤਾਂ ਵਾਈਫ ਨੂੰ ਦਿੱਤੀ, ਤਾਂ ਉਹਨਾਂ ਦੇ ਘਰ 'ਚ ਸ਼ਾਂਤੀ ਆ ਗਈ ਕਿਉਂਕਿ ਉਹ ਉਹਦੇ ਵੱਸ 'ਚ ਨਹੀਂ ਹੁੰਦਾ, ਉਹ ਇਹ ਚੀਜ਼ਾਂ ਦੇਖ ਨਹੀਂ ਸਕਦਾ। ਦੂਏ ਬੰਦਾ ਨੋਰਮਲ ਹੈ, ਉਹ ਕਰੀ ਜਾਂਦਾ ਵਿਚਾਰਾ, ਗਲਤੀ ਕਰ ਦਿੰਦਾ, ਕਦੇ ਟਾਵਲ ਰੱਖਤਾ, ਕਦੇ ਕੋਈ ਚੀਜ਼ ਰੱਖਤੀ, ਥੱਕਿਆ ਹੋਇਆ ਸੀ, ਉਹਨੇ ਪ੍ਰੋਪਰ ਨਾ ਕੋਈ ਚੀਜ਼ ਰੱਖੀ ਲਾਹ ਕੇ, ਅਤੇ ਘਰ 'ਚ ਕਲੇਸ਼ ਪੈ ਜਾਂਦਾ ਸੀ। ਇਹ ਹੋਮਿਓਪੈਥੀ ਨਾਲ ਠੀਕ ਹੋ ਜਾਂਦੇ ਨੇ। ਬੇਝਿਜਕ ਜੇ ਕਿਸੇ ਨੂੰ ਹੈਗੀ ਹੈ ਤਾਂ ਡਾਕਟਰ ਨਾਲ ਆਪਣੇ ਨਾਲ ਕੰਸਲਟ ਕਰੋ, ਤਾਂ ਤੁਹਾਡੀ ਇਹ ਜਿਹੜੀ ਓਬਸੈਸਿਵ ਕੰਪਲਸਿਵ ਡਿਸਆਰਡਰ ਹੈ, ਚਾਹੇ ਵਾਰ-ਵਾਰ ਲੌਕ ਚੈੱਕ ਕਰਨਾ, ਵਾਰ-ਵਾਰ ਹੱਥ ਧੋਣੇ ਨੇ, ਕੋਈ ਵੀ ਇੱਦਾਂ ਦਾ ਜਿਹੜਾ ਸਿੰਪਟਮ ਹੈ, ਕੋਈ ਇੰਟਰੂਸਿਵ ਸੈਕਸੁਅਲ ਥੋਟਸ ਨੇ, ਉਹ ਵੀ ਠੀਕ ਹੋ ਜਾਣਗੇ।
ਬਸ ਇਹ ਹੈ ਵੀ ਡਾਕਟਰ ਨੂੰ ਜਾ ਕੇ ਤੁਸੀਂ ਆਪਣੀ ਪੂਰੀ ਹਿਸਟਰੀ ਦੱਸਣੀ ਹੈ। ਇਹਦੇ ਹੁਣ ਕਾਰਨ ਕੀ ਹੁੰਦੇ ਨੇ? ਕਾਰਨ ਤਾਂ ਕਈ ਵਾਰੀ ਜੈਨੇਟਿਕ ਵੀ ਹੈਗੇ ਨੇ, ਵੀ ਫੈਮਿਲੀ ਟੂ ਫੈਮਿਲੀ ਹੋ ਸਕਦਾ, ਜੇ ਪੇਰੈਂਟਸ ਨੇ ਪ੍ਰੋਬਲਮ ਹੈਗੀ ਹੈ ਤਾਂ ਬੱਚਿਆਂ 'ਚ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਚਾਈਲਡਹੁੱਡ ਦੇ ਵਿੱਚ ਕੋਈ ਟਰਾਮਾ ਜਾਂ ਸਟ੍ਰੈਸ ਹੈ ਤਾਂ ਵੀ ਇਹ ਪ੍ਰੋਬਲਮ ਅੱਗੇ ਜਾ ਕੇ ਆਪਾਂ ਨੂੰ ਹੋ ਸਕਦੀ ਹੈ। ਕਈ ਵਾਰੀ ਕੀ ਹੁੰਦਾ, ਪੇਰੈਂਟਸ ਦੀ ਜਿਹੜੀ ਪੇਰੈਂਟਲ ਹੈ ਉਹ ਬੜੀ ਮਾੜੀ ਹੁੰਦੀ ਹੈ ਬੱਚਿਆਂ ਦੀ। ਕਈ ਪੇਰੈਂਟਸ ਬਹੁਤ ਜ਼ਿਆਦਾ ਸਟ੍ਰਿਕਟ ਨੇ ਜਾਂ ਕਈ ਬਹੁਤ ਜ਼ਿਆਦਾ ਪ੍ਰੋਟੈਕਟਿਵ ਨੇ, ਉਹ ਬੱਚਿਆਂ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ। ਜਿਨ੍ਹਾਂ ਦੇ ਪੇਰੈਂਟਸ ਪ੍ਰੋਟੈਕਟਿਵ ਜ਼ਿਆਦਾ ਨੇ ਬੱਚਿਆਂ ਨੂੰ ਲੈ ਕੇ ਅਤੇ ਜ਼ਿਆਦਾ ਸਟ੍ਰਿਕਟ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕੰਪਲੇਂਟ ਆਉਂਦੀ ਹੈ ਆਬਸੈਸਿਵ ਕੰਪਲਸਿਵ ਡਿਸਆਰਡਰ ਦੀ। ਇਸ ਤੋਂ ਇਲਾਵਾ ਕੋਈ ਬ੍ਰੇਨ ਦੇ ਵਿੱਚ ਇਸ਼ੂ ਹੋਵੇ, ਉਹਦੀ ਮੈਨੂਫੈਕਚਰਿੰਗ ਜਾਂ ਕਹਿ ਲਈਏ ਜਾਂ ਉਹਦੀ ਬਣਾਵਟ ਦੇ ਵਿੱਚ, ਜਾਂ ਨਿਊਰੋ ਟਰਾਂਸਮਿਟਰ ਨਾਲ ਰਿਲੇਟਡ ਕੋਈ ਪ੍ਰੋਬਲਮ ਹੋਵੇ, ਉਹਨਾਂ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਹੈ, ਜਾਂ ਜ਼ਿਆਦਾ ਸਟ੍ਰੈਸ ਹੋਵੇ, ਜਾਂ ਕਈ ਵਾਰੀ ਇਨਫੈਕਸ਼ਨ ਹੈ, ਸਟ੍ਰੈਪਟੋਕੋਕਲ ਇਨਫੈਕਸ਼ਨ ਕਰਕੇ ਵੀ ਇਹ ਪ੍ਰੋਬਲਮ ਸਾਨੂੰ ਆਉਂਦੀ ਆ ਆਮ ਲੋਕਾਂ ਨੂੰ। ਹੁਣ ਇੱਥੇ ਹੋਮਿਓਪੈਥੀ ਕੀ ਕਰ ਸਕਦੀ ਹੈ ਇਸ ਬਿਮਾਰੀ ਦੇ ਵਿੱਚ? ਹੋਮਿਓਪੈਥੀ ਬਹੁਤ ਲੋਕਾਂ ਨੂੰ ਠੀਕ ਕਰਦੀ ਹੈ, ਬਹੁਤ ਇਸ ਦਲਦਲ 'ਚੋਂ ਲੋਕਾਂ ਨੂੰ ਕੱਢ ਦਿੰਦੀ ਹੈ ਜੇ ਉਹ ਕਿਸੇ ਸਿਆਣੇ ਹੋਮਿਓਪੈਥ ਤੋਂ ਦਵਾਈ ਲਵੇ। ਸਿੰਪਟਮਸ ਲਵਾਂਗੇ ਐਕੂਰੇਟ, ਉਹਦੇ ਹਿਸਟਰੀ ਲੈ ਕੇ ਉਹਨੂੰ ਦਵਾਈ ਦੇਵਾਂਗੇ, ਕਾਜ਼ ਲੱਭਣ ਦੀ ਕੋਸ਼ਿਸ਼ ਕਰਾਂਗੇ ਵੀ ਉਹਦੇ ਪੇਰੈਂਟਸ ਕਿੱਦਾਂ ਦੇ ਸੀ, ਸਾਰਾ ਕੁਝ ਨੋਟ ਕਰਨ ਤੋਂ ਬਾਅਦ ਜਿਹੜੀ ਮੈਡੀਸਨ ਦੇਵਾਂਗੇ ਉਹਦੇ ਨਾਲ ਠੀਕ ਹੋ ਜਾਏਗਾ। ਸ਼ਰਤ ਇਹ ਆ ਵੀ ਦਵਾਈ ਆਪ ਨਹੀਂ ਲੈਣੀ, ਆਪਾਂ ਕੁਛ ਕੁ ਮੈਡੀਸਨ ਡਿਸਕਸ ਕਰਦੇ ਹਾਂ ਸਿਰਫ ਐਜੂਕੇਸ਼ਨ ਪਰਪਜ਼ ਵਾਸਤੇ। ਦਵਾਈ ਹਮੇਸ਼ਾ ਹੋਮਿਓਪੈਥੀ ਤੁਸੀਂ ਡਾਕਟਰ ਦੀ ਸਲਾਹ ਨਾਲ ਲੈਣੀ ਹੈ। ਸਭ ਤੋਂ ਪਹਿਲਾਂ ਮੈਡੀਸਨ ਹੁੰਦੀ ਹੈ ਆਰਸੈਨਿਕ। ਆਰਸੈਨਿਕ ਦਾ ਪੇਸ਼ੈਂਟ ਬਹੁਤ ਜ਼ਿਆਦਾ ਸਫਾਈ ਪਸੰਦ ਹੋਏਗਾ, ਹਰ ਚੀਜ਼ ਐਕੂਰੇਟ ਹੋਏਗੀ ਉਹਦੇ ਘਰ 'ਚ, ਕੌਲੀ 'ਤੇ ਕੌਲੀ ਹੋਏਗੀ, ਗਲਾਸ 'ਤੇ ਗਲਾਸ ਹੋਏਗਾ, ਐਨ ਛਿਣੀ ਹੋਏਗੀ, ਚਾਬੀਆਂ ਚਾਬੀ ਵਾਲੀ ਥਾਂ 'ਤੇ ਹੋਣਗੀਆਂ, ਹਰ ਚੀਜ਼ ਪਰਫੈਕਟ ਹੋਏਗੀ। ਬਹੁਤ ਜ਼ਿਆਦਾ ਸਫਾਈ ਰੱਖੇਗਾ, ਹੱਥ ਵੀ ਧੋਏਗਾ। ਉੱਥੇ ਆਪਾਂ ਆਰਸੈਨਿਕ ਦੇਵਾਂਗੇ ਜਿੱਥੇ ਤੁਹਾਨੂੰ ਹਰ ਚੀਜ਼ ਨੀਟ, ਕਲੀਨ ਐਂਡ ਆਰਡਰ ਦੇ ਵਿੱਚ ਮਿਲੇਗੀ। ਉੱਥੇ ਆਪਾਂ ਆਰਸੈਨਿਕ ਦੇ ਸਕਦੇ ਹਾਂ 30 ਪੋਟੈਂਸੀ ਦੇ ਵਿੱਚ। ਇਹ ਪੇਸ਼ੈਂਟ ਟਿਕ ਨਹੀਂ ਸਕਦਾ, ਬੈਠੇਗਾ ਨਹੀਂ, ਕੰਮ ਨਹੀਂ ਵਿਚਾਲੇ ਛੱਡੇਗਾ, ਜੇ ਕੰਮ ਪੈਂਡਿੰਗ ਪਿਆ ਤਾਂ ਉਹਨੂੰ ਪੂਰਾ ਕਰਕੇ ਫੇਰ ਇਹ ਰੈਸਟ ਕਰੇਗਾ, ਚਾਹੇ ਬਿਮਾਰ ਵੀ ਹੋਵੇ। ਉੱਥੇ ਆਰਸੈਨਿਕ ਦੇ ਸਕਦੇ ਆਪਾਂ 30 ਪੋਟੈਂਸੀ ਦੇ ਵਿੱਚ, ਸਾਰਾ ਉਹਦਾ ਜਿਹੜਾ ਮਾਈਂਡ ਨਾਲ ਰਿਲੇਟਡ ਸੈੱਟ ਹੋ ਜਾਏਗਾ। ਇਸ ਤੋਂ ਇਲਾਵਾ ਹੁੰਦੀ ਹੈ ਕਾਰਸੀਨੋਸਿਨ। ਕਾਰਸੀਨੋਸਿਨ ਮੈਡੀਸਨ ਕਿੱਥੇ ਦਿੰਦੇ ਹਾਂ? ਜਿੱਥੇ ਪੇਰੈਂਟਸ ਨੇ ਜਿਹੜੇ ਉਹ ਬੜੇ ਸਟ੍ਰਿਕਟ ਸੀਗੇ, ਜ਼ਿਆਦਾ ਬੱਚਿਆਂ ਦੀ ਕੇਅਰ ਕਰਦੇ ਸੀ ਜਾਂ ਸਟ੍ਰਿਕਟ ਜ਼ਿਆਦਾ ਨੇ, ਬੱਚਿਆਂ 'ਚ ਇਹ ਪ੍ਰੋਬਲਮ ਆ ਗਈ ਹੈ। ਬੱਚਾ ਆਰਟਿਸਟਿਕ ਹੈ ਬਹੁਤ ਜ਼ਿਆਦਾ, ਉਹ ਨੇਚਰ ਲਵਰ ਹੈ, ਪਹਾੜਾਂ ਨੂੰ ਬਹੁਤ ਪਿਆਰ ਕਰਦਾ, ਈਵਨ ਉਹ ਵਧੀਆ ਰਾਈਟਰ ਹੈ, ਆਰਟਿਸਟ ਹੈ, ਚਾਹੇ ਉਹ ਪੇਂਟਿੰਗ ਕਰਦਾ ਹੋਵੇ, ਯਾਨੀ ਉਹ ਕੋਈ ਨਾ ਕੋਈ ਉਹਦੇ 'ਚ ਕੁਆਲਿਟੀ ਹੋਏਗੀ ਆਰਟ ਨਾਲ ਰਿਲੇਟਡ, ਔਰ ਕ੍ਰੀਏਟਿਵ ਹੋਏਗਾ ਜਿਹੜਾ ਵੀ ਕੰਮ ਕਰੇਗਾ। ਉੱਥੇ ਆਪਾਂ ਜਿੱਥੇ ਹਿਸਟਰੀ ਮਿਲ ਜਾਵੇ ਆਪਾਂ ਨੂੰ ਪੇਰੈਂਟਸ ਦੀ ਸਟ੍ਰਿਕਟਨੈਸ ਦੀ, ਉੱਥੇ ਆਪਾਂ ਕਾਰਸੀਨੋਸਿਨ ਯੂਜ਼ ਕਰ ਸਕਦੇ ਹਾਂ। ਔਰ ਨੇਚਰ ਲਵਰ ਆ ਅਤੇ ਆਰਟਿਸਟਿਕ ਹੈ। ਆਰਸੈਨਿਕ ਅਤੇ ਕਾਰਸੀਨੋਸਿਨ ਦੋਨੋਂ ਇਸ ਡਿਸੀਜ਼ ਦੇ ਵਿੱਚ ਮੇਨ ਮੈਡੀਸਨਾਂ ਨੇ। ਇਸ ਤੋਂ ਨੈਕਸਟ ਆਪਾਂ ਹੋਰ ਵੀ ਮੈਡੀਸਨ ਹੈਗੀਆਂ ਨੇ, ਜਿਵੇਂ ਕੋਨੀਅਮ ਦੇ ਸਕਦੇ ਹਾਂ। ਕੋਨੀਅਮ ਦੇ ਵਿੱਚ ਵੀ ਕੀ ਹੁੰਦਾ ਹੈ, ਪੇਸ਼ੈਂਟ ਨੂੰ ਵਾਰ-ਵਾਰ ਚੀਜ਼ਾਂ ਚੈੱਕ ਕਰੇਗਾ, ਫੀਅਰ ਹੋਏਗਾ, ਹੱਥ ਵੀ ਧੋਏਗਾ, ਉੱਥੇ ਆਪਾਂ ਕੋਨੀਅਮ ਵੀ ਯੂਜ਼ ਕਰ ਸਕਦੇ ਹਾਂ। ਇਸ ਤੋਂ ਇਲਾਵਾ ਕਿਊਪਰਮ ਮੈਟੈਲੀਕਮ ਵੀ ਇਸ ਕੰਮ ਆਉਂਦੀ ਹੈ, ਜਿੱਥੇ ਕ੍ਰੈਂਪਸ ਵੀ ਪੈਣ ਅਤੇ ਉਹਦੇ 'ਚ ਕੰਪਲਸਿਵ ਡਿਸਆਰਡਰ ਵੀ ਹੋਵੇ, ਵਾਰ-ਵਾਰ ਚੀਜ਼ਾਂ ਚੈੱਕ ਵੀ ਕਰੇ ਅਤੇ ਨਾਲ ਦੀ ਕ੍ਰੈਂਪਸ ਪੈਣਗੀਆਂ, ਚਾਹੇ ਕਿਤੇ ਵੀ ਸਰੀਰ 'ਤੇ ਪੈਣ, ਉੱਥੇ ਆਪਾਂ ਕਿਊਪਰਮ ਮੈਟੈਲੀਕਮ ਵੀ ਦੇ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਆਇਓਡਮ ਵੀ ਇੱਥੇ ਯੂਜ਼ ਕਰ ਸਕਦੇ ਹਾਂ, ਜਿਹਦੇ 'ਚ ਵਾਰ-ਵਾਰ ਚੀਜ਼ਾਂ ਨੂੰ ਚੈੱਕ ਕਰਦਾ ਵੀ ਲੋਕ ਲਾਤਾ, ਖੁੱਲ੍ਹਾ ਤਾਂ ਨਹੀਂ ਰਹਿ ਗਿਆ, ਦਰਵਾਜ਼ਾ ਲਾਤਾ, ਖੁੱਲ੍ਹਾ ਤਾਂ ਨਹੀਂ ਰਹਿ ਗਿਆ, ਅਤੇ ਹੱਥ ਧੋਂਦਾ। ਇਸ ਤੋਂ ਇਲਾਵਾ ਪੇਸ਼ੈਂਟ ਨੂੰ ਗਰਮੀ ਬਹੁਤ ਲੱਗਦੀ ਹੈ, ਭੁੱਖ ਬਹੁਤ ਲੱਗਦੀ ਹੈ। ਉਨਾ ਮੋਟਾ ਨਹੀਂ ਗਾ ਜਿੰਨਾ ਉਹ ਖਾਂਦਾ, ਖਾਂਦਾ ਬਹੁਤ ਆ ਪਰ ਫਿਰ ਵੀ ਮੋਟਾ ਨਹੀਂ ਹੁੰਦਾ, ਅਤੇ ਆਇਓਡਮ ਦੇ ਸਕਦੇ ਆਪਾਂ, ਜਿਹਦੇ 'ਚ ਕੰਪਲਸਿਵ ਡਿਸਆਰਡਰ ਦਾ ਪੇਸ਼ੈਂਟ ਹੈ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਤੁਹਾਨੂੰ ਵਧੀਆ ਲੱਗੀ ਹੈ ਕੰਪਲਸਿਵ ਡਿਸਆਰਡਰ 'ਤੇ, ਓਬਸੈਸਿਵ ਕੰਪਲਸਿਵ ਡਿਸਆਰਡਰ 'ਤੇ, ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਨੂੰ ਦਬਾ ਲਓ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਫੇਸਬੁੱਕ 'ਤੇ ਜੇ ਦੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। Thank you.
We could be, we could be, we could be, we could be, we could be.